Canada ਦੀ ਧਰਤੀ ਤੇ ਘਰ ਬਣਾਉਣ ਦਾ ਸੁਪਨਾ ਲੱਗਦਾ ਸੁਪਨਾ ਹੀ ਰਹਿਣ ਵਾਲਾ ਹੈ, ਕਿਉਂਕਿ ਦੋ ਸਾਲ ਦੇ ਲਈ ਰੋਕ ਹੋਰ ਵਧਾ ਦਿੱਤੀ ਗਈ ਹੈ ਕਿ ਵਿਦੇਸ਼ੀ Canada ਦੇ ਵਿੱਚ ਘਰ ਨਹੀਂ ਖਰੀਦ ਸਕਣਗੇ। ਸਾਲ ਦੋ ਹਜ਼ਾਰ ਤੇਈ ਦੇ ਵਿੱਚ ਇਹ ਨਿਯਮ ਲਾਗੂ ਹੋਏ ਸਨ। ਹਾਲਾਂਕਿ ਇਹ ਨਿਯਮ ਸਿਰਫ ਦੋ ਸਾਲ ਦੇ ਲਈ ਸਨ, ਪਰ ਹੁਣ ਫਿਰ ਤੋਂ ਦੋ ਸਾਲ ਦੇ ਲਈ ਇਹ ਰੋਕ ਵਧਾ ਦਿੱਤੀ ਗਈ ਹੈ। ਦੋ ਹਜ਼ਾਰ ਸਤਾਈ ਤੱਕ ਹੁਣ ਇਹ ਰੋਕ ਜਾਰੀ ਰਹੇਗੀ ਕਿ ਵਿਦੇਸ਼ੀ ਲੋਕ Canada ਦੇ ਵਿੱਚ ਘਰ ਨਹੀਂ ਖਰੀਦ ਸਕਣਗੇ। ਇਸ ਦੀ ਵੱਡੀ ਵਜ੍ਹਾ ਮਹਿੰਗਾਈ ਦੱਸੀ ਜਾ ਰਹੀ ਹੈ ਕਿ ਘਰ ਖਰੀਦਣੇ ਮਹਿੰਗੇ ਹੋ ਰਹੇ ਨੇ, ਉੱਥੋਂ ਦੇ ਜੋ ਲੋਕ ਨੇ ਉਹਨਾਂ ਨੂੰ ਦਿੱਕਤ ਪੇਸ਼ ਆ ਰਹੀ ਹੈ, ਇਸ ਲਈ ਇਹ ਜਿਹੜਾ ਬੈਨ ਹੈ ਇਹ ਲਗਾ ਦਿੱਤਾ ਗਿਆ ਹੈ। ਸਾਲ ਦੋ ਹਜ਼ਾਰ ਬਾਈ ਦੇ ਵਿੱਚ justin trudeau ਦੇ ਵੱਲੋਂ ਇਹ ਐਲਾਨ ਕੀਤਾ ਗਿਆ ਸੀ ਕਿ ਜੋ ਬੈਨ ਕਰ ਦੇਣਗੇ ਤੇ ਫਿਰ ਉਹਨਾਂ ਨੇ ਬੈਨ ਲਾਗੂ ਵੀ ਕਰਵਾਇਆ ਸੀ। ਵਿਦੇਸ਼ੀਆਂ ਲਈ ਹੁਣ ਜਿਹੜਾ ਘਰ ਖਰੀਦਣਾ Canada ਦੇ ਵਿੱਚ ਉਸ ਤੇ ਬ੍ਰੇਕ ਜਾਰੀ ਰਹੇਗੀ। ਜੋ ਨੇਮ ਨੇ ਉਹਨਾਂ ਦੇ ਤਹਿਤ Canada ਦੇ ਵਿੱਚ ਨਿਵੇਸ਼ਕਾਂ ਲਈ ਘਰ ਦੇ ਬੂਹੇ ਬੰਦ ਨੇ। ਰੂਲਸ ਦੇ ਹਿਸਾਬ ਦੇ ਨਾਲ Canada 'ਚ ਨਾਨ ਕੈਨੇਡੀਅਨ ਘਰ ਨਹੀਂ ਖਰੀਦ ਸਕਣਗੇ। ਦੋ ਹਜ਼ਾਰ ਇੱਕੀ 'ਚ ਚੋਣ ਪ੍ਰਚਾਰ ਦੌਰਾਨ justin trudeau ਨੇ ਦੋ ਸਾਲ ਲਈ ਆਰਜ਼ੀ ਤੌਰ ਤੇ ਨਾਨ ਕੈਨੇਡੀਅਨਸ ਤੇ ਘਰ ਖਰੀਦਣ ਤੇ ਬੈਨ ਲਾਇਆ ਸੀ। ਇੱਕ ਜਨਵਰੀ ਦੋ ਹਜ਼ਾਰ ਤੇਈ ਤੋਂ ਦੋ ਸਾਲ ਲਈ ਨਵੇਂ ਨਿਯਮ ਲਾਗੂ ਹੋ ਗਏ ਸਨ। ਇਹ ਨਿਯਮ ਲਿਆਉਣ ਪਿੱਛੇ ਵਜ੍ਹਾ Canada ਦੇ ਵਿੱਚ ਘਰਾਂ 'ਚ ਬੇਹਿਤਾਸ਼ਾ ਵਧੀ ਕੀਮਤ ਸੀ। Canada 'ਚ ਕਰੋਨਾ ਕਾਲ ਦੌਰਾਨ ਘਰ ਖਰੀਦਣੇ ਮਹਿੰਗੇ ਹੋ ਗਏ ਸਨ। ਫਿਰ ਦੋ ਸਾਲ ਦੇ ਲਈ ਆਰਜ਼ੀ ਤੌਰ ਤੇ ਰੋਕ ਲਾਈ, ਜੋ ਹੁਣ ਦੋ ਸਾਲ ਲਈ ਹੋਰ ਵਧਾ ਦਿੱਤੀ ਗਈ ਹੈ। ਕਰੋਨਾ ਕਾਲ ਦੇ ਦੌਰਾਨ ਤੱਕ ਘਰ ਖਰੀਦਣਾ ਸੁਪਨਾ ਹੋ ਗਿਆ ਸੀ, ਉਸ ਤੋਂ ਬਾਅਦ ਥੋੜੀ ਰਾਹਤ ਜ਼ਰੂਰ ਮਿਲੀ ਅਤੇ ਹੁਣ ਇਹ ਜਿਹੜਾ ਇਹ ਰੋਕ ਹੋਰ ਵਧਾ ਦਿੱਤੀ ਗਈ ਹੈ। ਕੁਝ ਦੇਰ ਪਹਿਲਾਂ ਹੀ Canada ਨੇ ਇਹ ਵੀ ਫੈਸਲਾ ਲਿਆ ਕਿ ਜੋ ਵਿਦਿਆਰਥੀਆਂ ਦੀ ਗਿਣਤੀ ਹੈ ਉਹ ਵੀ Canada ਦੇ ਵਿੱਚ ਘਟਾਈ ਜਾਏਗੀ। ਵਿਦੇਸ਼ੀ ਵਿਦਿਆਰਥੀਆਂ ਦੀ ਗਿਣਤੀ ਪੈਂਤੀ ਫੀਸਦ ਤੱਕ ਘੱਟ ਕਰਨ ਦਾ ਫੈਸਲਾ ਲਿਆ ਗਿਆ ਸੀ ਤੇ ਇਸ ਦੀ ਵੀ ਵਜ੍ਹਾ ਇਹ ਸੀ ਕਿ ਜੋ ਉਹਨਾਂ ਦਾ ਬੁਨਿਆਦੀ ਢਾਂਚਾ ਉਸ ਤੇ ਵੱਧ ਬੋਝ ਪੈਂਦਾ ਤੇ ਇਸ ਦਾ ਸਿੱਧਾ ਅਸਰ ਕਿਤੇ ਨਾ ਕਿਤੇ ਪੰਜਾਬੀ ਵਿਦਿਆਰਥੀਆਂ ਤੇ ਵੀ ਪੈਂਦਾ।